ਭਾਜੀ ਖਿਲਾਰਿਓ ਯਾਰ, ਖਿਲਾਰਿਓ, ਖਿਲਾਰਿਓ, ਖਿਲਾਰਿਓ ਇਹ ਭਾਜੀ ਕਿਹੜੀ ਦੇਸੀ ਜਿਹੀ ਸਕੂਟਰੀ ਲੈਂਦੀ?
ਜੀ, ਲਓ। ਦੇਸੀ ਨਹੀਂ ਜੀ, ਦੇਸੀ।
ਹਾਂਜੀ।
130 ਪਲੱਸ ਚੱਲੂ ਇਹ।
130 ਕਿਲੋਮੀਟਰ ਚੱਲਦੀ?
ਕਿਲੋਮੀਟਰ ਗਾਰੰਟੀ ਨਾਲ।
ਇਹ ਤਾਂ ਫਿਰ ਭਾਜੀ ਲੱਖ 1.5 ਲੱਖ ਦੀ ਆਈ ਹੋਣੀ ਹੈ ਜੀ।
ਨਾ ਜੀ ਨਾ, ਰੇਟ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਤਾਂ।
ਅੱਛਾ ਜੀ।
ਹਾਂਜੀ, 49,999 ਦੀ।
ਮਤਲਬ 50,000 ਤੋਂ ਵੀ ਥੱਲੇ ਹੈ?
50 ਤੋਂ ਵੀ ਥੱਲੇ।
50,000 ਤੋਂ ਥੱਲੇ 130 ਚੱਲਦੀ ਹੈ ਜੀ।
ਮੌਜ ਨਾਲ ਜੀ, ਗਾਰੰਟੀ ਦਿੰਦੇ ਆ।
ਤੇ ਇਹ ਭਾਜੀ ਤੁਹਾਡੇ ਕੋਲ ਕੀ ਗਾਰੰਟੀ ਹੈ ਵੀ ਸੱਚੀ ਮੁੱਚੀ ਚੱਲੂਗੀ ਇੰਨਾ ਹੀ?
ਚੱਲੂਗੀ, ਸਾਡੇ ਲਾਗੇ ਆਈ, ਅਸੀਂ ਉਹਦੇ ਕੋਲੇ ਜਾ ਕੇ ਇਹਨਾਂ ਨੂੰ ਕਹਿ ਵੀ ਸਕਦੇ ਹਾਂ।
ਜੀ।
ਹਾਂਜੀ, ਗਾਰੰਟੀ ਲਵਾਂਗੇ ਇਹਨਾਂ ਤੋਂ।
<laughs> ਕੀ ਬਾਤ ਹੈ ਜੀ।
120 30।
120 ਦੀ ਚੱਲੂਗੀ ਹੈ ਜੀ?
ਹਾਂਜੀ।
ਸਿਰਫ 50,000 ਦੀ?
ਸਿਰਫ 50,000।
ਤੁਸੀਂ ਦੇਖ ਸਕਦੇ ਆ ਜੀ ਕਿ ਸਕੂਟਰੀਆਂ ਧੜਾ ਧੜ ਜਾ ਰਹੀਆਂ ਨੇ। 100 ਤੋਂ ਪਲੱਸ ਚੱਲਣ ਵਾਲੀ ਸਕੂਟਰੀ ਆ ਲੱਖ ਤੋਂ ਥੱਲੇ ਮਿਲਣੀ ਬਿਲਕੁਲ ਅਸੰਭਵ ਹੈ ਜੀ। ਭਾਜੀ, ਕੀ ਨਵਾਂ ਹੀ ਸੱਪ ਕੱਢ ਲਿਆ ਜੀ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੇ ਮਾਘੀ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਜੀ ਤੁਹਾਨੂੰ।
ਵਧਾਈਆਂ ਤਾਂ ਠੀਕ ਹੈ ਭਾਜੀ, ਪਰ ਕੀ ਇਹ 120 ਕਿਲੋਮੀਟਰ ਚੱਲੂਗੀ ਕਿ ਐਵੇਂ ਗੱਪਾਂ ਮਾਰੀ ਜਾਂਦੇ?
ਮਹਾਰਾਜ, ਹਰ ਇੱਕ ਬੰਦਾ ਫੋਨ ਕਰਕੇ ਪੁੱਛਦਾ ਸੀ, ਭਾਜੀ ਕੋਈ 50 ਕਿਲੋਮੀਟਰ ਤੋਂ ਵੱਧ ਚੱਲਣ ਵਾਲੀ ਸਕੂਟਰੀ ਹੈਗੀ? ਕੋਈ 100 ਵਾਲੀ ਦੇ ਦਿਓ ਜੀ, ਮੈਂ ਡੇਲੀ ਅਪ ਡਾਊਨ ਕਰਦਾ ਜੀ। ਆਪਾਂ ਉਹਨਾਂ ਦੇ ਤੋੜ ਕੱਢ ਕੇ ਲਿਆਏ ਆ।
ਜਿਹੜਾ ਇੱਕ ਉਹ ਸਾਡਾ ਵੀਰ ਇੱਕ ਹੁਣੇ ਲੈ ਕੇ ਗਿਆ, ਉਹ ਆਹ ਸਕੂਟਰੀ ਆ। ਇਹ ਹੁਣ ਕਿੰਨੇ ਕਿਲੋਮੀਟਰ ਚੱਲਦੀ, ਫੇਰ ਦੱਸਿਓ, ਮੈਨੂੰ ਯਕੀਨ ਨਹੀਂ ਹੁੰਦਾ।
ਸਰ, ਹੁਣ ਤੁਹਾਨੂੰ ਇਹਨੂੰ ਐਕਸਪਲੇਨ ਕਰਦੇ ਆ ਵੀ 100 ਤੋਂ 130 ਚੱਲਦੀ ਕਿਵੇਂ ਆ। ਇਹ 45 AH ਦੀ ਬੈਟਰੀ ਹੈ ਜੀ। ਇਹਦਾ ਵਜ਼ਨ 10 ਤੋਂ 11 ਕਿਲੋ ਹੈ। ਔਰ ਇੱਕ ਸਕੂਟਰ ਦੇ ਵਿੱਚ 6 ਲੱਗਣੀਆਂ ਨੇ। ਜਦੋਂ 6 ਬੈਟਰੀਆਂ ਲੱਗ ਗਈਆਂ ਇਹ, ਤਾਂ ਤੁਸੀਂ ਇਹ ਮੰਨ ਲਓ ਵੀ 66 ਕਿਲੋ ਵਜ਼ਨ ਟਿਕ ਗਿਆ ਉਹਦੇ ਵਿੱਚ। ਤੇ ਇੱਥੇ ਦੇਖੋ ਸਾਡੀ ਕੁਆਲਿਟੀ, ਬਿਲਡ ਕੁਆਲਿਟੀ ਕਿੱਡੀ ਜ਼ਬਰਦਸਤ ਹੋਊ, ਜਿਹੜੀ 66 ਕਿਲੋ ਦਾ ਵਜ਼ਨ ਚੱਕੂਗੀ। ਉਸ ਤੋਂ ਬਾਅਦ ਉਸ ਤੇ 1 ਕੁਇੰਟਲ ਦਾ ਮੇਰੇ ਵਰਗਾ ਭਾਰਾ ਬੰਦਾ ਬੈਠੂਗਾ। ਫਿਰ ਹੋ ਸਕਦਾ ਵੀ ਕੋਈ ਛੋਟਾ ਭਰਾ ਹੋਵੇ, ਉਹ ਵੀ 50 ਕਿਲੋ ਦਾ ਹੋਵੇ, ਉਹਨੂੰ ਵੀ ਬਿਠਾਣਾ ਪੈ ਜੇ। ਤਾਂ ਫਿਰ ਦੇਖੋ 2 ਕੁਇੰਟਲ ਲੈ ਕੇ ਚੱਲਦੀ ਹੈ ਨਾ। ਬਿਲਡ ਕੁਆਲਿਟੀ ਵਧੀਆ ਦੇ ਰਹੇ ਨਾ। ਜੇ ਹੁਣ ਇਹਦੇ ਵਿੱਚ ਆਪਾਂ ਸਸਤੀ ਬੈਟਰੀ ਪਾ ਦਿੰਦੇ ਆ ਜੀ।
ਓਕੇ ਜੀ।
ਠੀਕ ਹੈ ਜੀ, ਇਹ ਬੈਟਰੀ ਪਾ ਕੇ ਮੈਂ ਤੁਹਾਨੂੰ ਕਹਿ ਦਿੰਦਾ ਸਰ, 30,000 ਦੀ ਸਕੂਟਰੀ ਹੈ ਜੀ, 28,000 ਦੀ ਸਕੂਟਰੀ ਹੈ ਜੀ, 35,000 ਦੀ ਸਕੂਟਰੀ ਹੈ ਜੀ, ਇਹਦੇ ਨਾਲ ਉਮਰ ਨਹੀਂ ਲੰਘਣੀ। ਬਿਲਡ ਕੁਆਲਿਟੀ ਦੇ ਉੱਤੇ ਪੂਰਾ ਧਿਆਨ ਦਿੱਤਾ ਗਿਆ। ਇੱਕ ਨਹੀਂ, ਪੰਜ ਮਾਡਲ ਦੇਵਾਂਗੇ।
ਮਤਲਬ 100 ਤੋਂ ਪਲੱਸ ਚੱਲਣ ਵਾਲੇ।
100 ਤੋਂ ਲੋ ਪ੍ਰਾਈਸ ਬਜਟ ਦੇ ਵਿੱਚ ਜਿਹੜੇ ਮੇਰੇ ਕਸਟਮਰ ਹੈ, ਇਹਨੂੰ ਵੀ ਆਪਾਂ 100 ਤੋਂ 130 ਦੇ ਵਿੱਚ।
ਇਹ 100 ਤੋਂ 130 ਚੱਲੂਗੀ?
ਚੱਲੂਗੀ ਜੀ।
ਕੀ ਬਾਤ ਹੈ। ਜੇ ਨਾ ਚੱਲੇ ਤਾਂ ਕੀ ਗਾਰੰਟੀ ਹੈ ਜੀ?
1 ਸਾਲ ਦੀ ਗਾਰੰਟੀ ਹੈ ਜੀ ਮੇਰੀ। 1 ਸਾਲ ਦੇ ਵਿੱਚ ਬੈਟਰੀ ਦੀ ਮਾਈਲੇਜ ਮੈਂ ਤੁਹਾਨੂੰ 100 ਤੋਂ 130 ਕਹਿਤਾ। ਇਹ ਸਾਲ ਚ 50 ਕਿਲੋਮੀਟਰ ਰਹਿ ਗਈ, ਲਿਆਇਓ, ਬਦਲ ਕੇ ਬੈਟਰੀ ਨਵੀਆਂ ਦੇ ਦਿਆਂਗੇ। ਕੀ ਦਿੱਕਤ ਹੈ ਜੀ?
ਕੀ ਬਾਤ ਹੈ ਜੀ।
ਹੋਰ ਦੱਸੋ ਕੀ ਕਰ ਸਕਦੇ ਆ? ਵਾਰੰਟੀ ਗਾਰੰਟੀ ਦਾ ਤਾਂ ਮਸਲਾ ਇਹੀ ਹੈ ਨਾ ਵੀ ਸਰ ਤੁਸੀਂ ਝੂਠ ਬੋਲਿਆ, ਇਹ ਤਾਂ 100 ਚੱਲਦੀ ਨਹੀਂ। ਚੱਲੂਗੀ।
ਚੱਲੂਗੀ।
ਜਦੋਂ ਆਪਾਂ ਪੈਸਾ ਲਿਆ ਤਾਂ ਉਹ ਚੱਲੇਗਾ ਵੀ। ਸਰ, ਇਹ ਆਪਣਾ ਪਹਿਲਾ ਮਾਡਲ ਹੈ।
ਜੀ, ਸਭ ਤੋਂ ਪਹਿਲੀ ਵੀਡੀਓ।
ਸਭ ਤੋਂ ਪਹਿਲਾ ਮਾਡਲ ਹੈ। ਇਸ ਨੂੰ ਵੀ ਆਪਾਂ 100 ਤੋਂ 130 ਕਿਲੋਮੀਟਰ ਚੱਲਦਾ ਕਰਤਾ, 1 ਸਾਲ ਦੀ ਗਾਰੰਟੀ ਵਾਰੰਟੀ ਦਿੱਤੀ। ਠੀਕ ਹੈ ਜੀ, ਔਰ ਵਾਜਬ ਰੇਟ ਸਿਰਫ 49,000 ਰੁਪਏ ਦੇ ਵਿੱਚ। 49,000 ਰੁਪਏ ਦੇ ਵਿੱਚ 100 ਤੋਂ 130 ਕਿਲੋਮੀਟਰ ਚੱਲਣ ਵਾਲੀ ਸਕੂਟਰੀ, ਮੈਂ ਤਾਂ ਹਲੇ ਤੱਕ ਸੋਸ਼ਲ ਮੀਡੀਆ ਤੇ ਕੋਈ ਐਡ ਨਹੀਂ ਦੇਖੀ। ਝੂਠੀਆਂ ਐਡਾਂ ਚੱਲਦੀਆਂ, 20,000 ਦੀ ਸਕੂਟਰੀ, ਮੁੜ ਕੇ ਉਹਨੂੰ ਫੋਨ ਕਰਦੇ ਆ, ਕਹਿੰਦੇ ਬੈਟਰੀਆਂ ਅਲੱਗ ਆ ਜੀ, ਚਾਰਜਰ ਅਲੱਗ ਆ ਜੀ, ਫਿਰ ਭਾੜੇ ਅਲੱਗ ਆ ਜੀ, ਮਤਲਬ ਉਹ ਮਹਿੰਗਾ ਬਜਟ ਹੋ ਜਾਂਦਾ, ਉਹ ਉੱਥੇ ਹੀ ਚਲੀ ਜਾਂਦੀ ਹੈ। ਇਹ ਸਰ ਆਪਣਾ ਸੈਕੰਡ ਮਾਡਲ ਹੈ। ਤੁਹਾਡੇ ਸਾਮਣੇ ਹੁਣੇ ਹੀ ਕਸਟਮਰ ਲੈ ਕੇ ਗਿਆ, ਸਾਡੇ ਗੁਆਂਢ ਪਿੰਡ ਤੋਂ ਸੀ, 30 ਕਿਲੋਮੀਟਰ ਤੋਂ ਆਏ ਸੀ ਉਹ ਵੀ ਚੱਲ ਕੇ, ਉਹ ਵੀ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਦੇਖ ਕੇ ਆਏ ਸੀ। ਇਹ ਮਾਡਲ ਆਪਾਂ 49,999 ਰੁਪਏ ਦੇ ਵਿੱਚ ਦਿੱਤਾ ਹੈ। ਇਹ ਵੀ 100 ਤੋਂ 130 ਕਿਲੋਮੀਟਰ ਚੱਲੇਗਾ।
ਮਤਲਬ 1000 ਦਾ ਹੀ ਫਰਕ ਆ।
1000 ਰੁਪਏ ਦਾ, ਸਿਰਫ ਡਿਜ਼ਾਈਨ ਦਾ, ਮਾਡਲ ਦਾ 1000 ਰੁਪਏ ਦਾ ਫਰਕ ਹੈ ਜੀ। ਉਸ ਤੋਂ ਬਾਅਦ ਵਾਲੇ ਮਾਡਲ ਤੇ ਆ ਜਾਂਦੇ ਆ। ਆਹ ਆਪਾਂ ਦੇਖੋ, ਦੋ ਮਾਡਲ ਆਪਾਂ ਪਹਿਲਾਂ ਲਾਂਚ ਕਰ ਚੁੱਕੇ ਆ। ਇਹ ਆਪਾਂ ਨਾਗਣੀ 1 ਦੇ ਵਿੱਚ ਲਾਂਚ ਕੀਤਾ ਸੀਗਾ। ਇਹਦੇ ਵਿੱਚ ਡਬਲ ਮਾਡਲ ਆ ਗਿਆ। ਇਹ ਕਲਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਨਿਊ ਮਾਡਲ ਆਪਣਾ। ਇਹਨੂੰ ਵੀ ਆਪਾਂ 90 ਪਲੱਸ ਚੱਲਦਾ ਕਰਤਾ।
ਓਕੇ ਜੀ।
ਇਹਦੇ ਵਿੱਚ ਬੜੀਆਂ ਮੋਟਰਾਂ ਲੱਗੀਆਂ ਹੋਈਆਂ ਨੇ, ਬੜੇ ਕੰਟਰੋਲਰ ਲੱਗੇ ਹੋਏ ਨੇ। ਔਰ ਬੜੀ ਚੀਜ਼ ਇੱਕ ਤੁਹਾਨੂੰ ਹੋਰ ਦਿਖਾਵਾਂਗੇ ਜੋ ਹਲੇ ਤੱਕ ਤੁਹਾਡੀ ਵੀਡੀਓ 'ਚ ਕਿਸੇ ਨੇ ਤੋਂ ਪਹਿਲਾਂ ਸ਼ੋਅ ਆਫ ਨਹੀਂ ਕੀਤੀ। ਦੋਨੋਂ ਕੰਟਰੋਲਰ ਬੇਟਾ ਲੈ ਕੇ ਆਇਓ। ਮੈਂ 90 ਪਲੱਸ ਕਹਿ ਰਿਹਾ, ਹੋ ਸਕਦਾ, ਦੇਖੋ ਮੈਂ ਟੈਸਟ ਡਰਾਈਵ ਆਪ ਨਹੀਂ ਕੀਤੀ, ਮੇਰਾ ਇੱਕ ਇੰਜੀਨੀਅਰਿੰਗ ਕਹਿੰਦੀ ਆ ਵੀ 90 ਪਲੱਸ ਚੱਲੂਗੀ, ਹੋ ਸਕਦਾ ਵੀ 120 ਚੱਲ ਜੇ।
ਜੀ।
ਠੀਕ ਹੈ, ਉਹ ਗਰਾਊਂਡ ਜ਼ੀਰੋ ਦੀ ਰਿਪੋਰਟ ਆਊਗੀ, ਉਹਦੇ ਤੇ ਵੀ ਆਪਾਂ ਵੈਰੀਫਾਈ ਕਰ ਦਿਆਂਗੇ, ਪਰ 90 ਦਾ ਸਾਡਾ ਚੈਲੰਜ ਆ ਵੀ 90 ਅਸੀਂ ਚਲਾ ਕੇ ਦਿਖਾਵਾਂਗੇ। ਹੁਣ ਜੇ ਬਾਜ਼ਾਰ ਦੇ ਵਿੱਚ ਡੁਪਲੀਕੇਟ ਮਾਲ ਖਰੀਦਣਾ ਜੀ, ਆਹ ਮਾਲ ਲੱਗਿਆ ਹੋਊ।
ਇਹ ਚੀਜ਼ ਕੀ ਹੈ ਜੀ?
ਇਹ ਕੰਟਰੋਲਰ ਹੈ ਜੀ ਜੋ ਇਸ ਸਕੂਟਰੀ ਨੂੰ ਚਲਾਉਂਦਾ ਹੈ। ਕੀ ਹੈ, ਅਗਲਾ ਕਹਿੰਦਾ ਜੀ ਮੈਂ ਤਾਂ ਸਸਤੀ ਸਕੂਟਰੀ ਲਿਆਂਦੀ ਜੀ, ਸਾਡਾ ਗਵਾਂਢੀ ਤਾਂ 28,000 ਰੁਪਏ ਦੀ ਲਿਆਇਆ, ਗੋਇਲ ਸਾਹਿਬ ਤਾਂ 35,000 ਰੁਪਏ ਦੀ ਦੇਈ ਜਾਂਦੇ ਆ, ਇਹ ਨਵਾਂ ਕੰਮ ਕੀ ਹੋ ਗਿਆ? ਬਾਈ ਜੀ ਆਹ ਮਾਲ ਹੁਣ ਅਸੀਂ ਵੇਚਦੇ ਨਹੀਂ। ਵੇਚਿਆ ਹੋਊਗਾ ਪੁਰਾਣੇ ਟਾਈਮਾਂ 'ਚ ਜਦੋਂ ਆਂਦਾ ਨਹੀਂ ਸੀ ਉਦੋਂ, ਕਿਉਂ ਮਾਰਕੀਟ ਓਨੀ ਕੀ ਸੀ ਜਿੰਨਾ ਕੁ ਮਾਲ ਮਿਲਦਾ ਸੀ।
ਜੀ।
ਹੁਣ ਆਹ ਸਾਡੇ ਕੋਲੇ ਤੁਰਕੀ ਦਾ ਕੰਟਰੋਲਰ ਹੈ, ਤੁਸੀਂ ਚੈੱਕ ਕਰ ਲਓ, ਔਰ ਇਹਦਾ weight double ਹੈ ਇਹਦੇ ਨਾਲੋਂ। ਅਸੀਂ ਇਹ ਪ੍ਰੋਡਕਟ ਲਾਂਚ ਕਰਕੇ ਦਿੱਤਾ ਹੈ। ਸਾਡੀ ਸਕੂਟਰੀ ਦੇ ਵਿੱਚ ਇਹ ਮਿਲੂਗਾ।
ਓਕੇ।
ਔਰ ਇਹ ਐਲੂਮੀਨੀਅਮ ਚੋਂ ਬਾਹਰ ਹੈ। ਹੁਣ ਜਦੋਂ ਤੋਂ ਸਾਡੇ ਤੋਂ ਕੋਈ ਸਕੂਟਰੀ ਖਰੀਦੋਗੇ ਤਾਂ ਤੁਹਾਨੂੰ ਤੁਰਕੀ ਦੇ ਕੰਟਰੋਲਰ ਦੇ ਵਿੱਚ ਦੇਵਾਂਗੇ, ਨਿਊ ਮਾਡਲ ਦੇ ਵਿੱਚ। ਇਹ ਨਹੀਂ ਹੈਗਾ ਵੀ ਇਹ ਚੀਜ਼ ਹੈ, ਚਾਈਨਾ ਨਾਲ ਸਾਡਾ ਕੋਈ ਸੰਬੰਧ ਨਹੀਂ ਰਿਹਾ, ਇਹਨਾਂ ਚੀਜ਼ਾਂ ਚੋਂ ਨਿਕਲ ਗਏ, ਉਹ ਪੁਰਾਣੀਆਂ ਗੱਲਾਂ ਹੋ ਗਈਆਂ। ਹੁਣ ਲੋਕ ਚਾਈਨਾ ਨਾਲ ਡੀਲ ਕਰਦੇ ਆ, ਅਸੀਂ ਨਹੀਂ ਕਰ ਰਹੇ। ਸਾਡੇ ਚੀਜ਼ਾਂ ਦੇ ਵਿੱਚ ਤੁਹਾਨੂੰ ਫਰਕ ਮਿਲੂਗਾ। ਔਰ ਉਸ ਤੋਂ ਬਾਅਦ ਅਲਾਈ ਵੀਲ ਤੇ ਆ ਜਾਓ ਜੀ ਸਾਡੇ ਮਾਡਲ ਦੇ ਉੱਤੇ।
ਜੀ।
ਅਸੀਂ ਅਲਾਈ ਵੀਲ ਚੇਂਜ ਕਰਕੇ ਨਵੇਂ ਮਾਡਲ ਦਾ ਅਲਾਈ ਵੀਲ ਦਿੱਤਾ ਜੀ ਤੁਹਾਨੂੰ।
ਓਕੇ ਜੀ।
ਜੋ ਕਿਸੇ ਨੇ ਨਹੀਂ ਹਲੇ ਤੱਕ ਦਿੱਤਾ। ਔਰ ਜੇਕੇ ਦੇ ਟਾਇਰ ਆ ਗਏ ਇਸ ਦੇ ਵਿੱਚ, ਤੁਸੀਂ ਇਹਨੂੰ ਵੀ ਚੈੱਕ ਕਰ ਸਕਦੇ ਹੋ। ਔਰ ਜੋ ਬ੍ਰਾਂਡਿੰਗ ਹੈ, ਸਾਰੀ ਕ੍ਰੋਮ ਦੇ ਵਿੱਚ ਬ੍ਰਾਂਡਿੰਗ ਆ ਗਈ ਜੀ। ਜੋ ਕਾਰਾਂ ਦੇ ਵਿੱਚ ਆਪਾਂ ਸਕੂਟਰੀਆਂ ਖਰੀਦਦੇ ਆ ਨਾ, ਕਾਰਾਂ ਦੇ ਵਿੱਚ ਲੱਗੀ ਹੁੰਦੀ ਹੈ ਕ੍ਰੋਮ, ਉਹੀ ਤੁਹਾਨੂੰ ਇਸ ਵਾਰ ਸਕੂਟਰੀ ਤੇ ਮਿਲਣੀ ਹੈ।
ਓਕੇ ਜੀ।
ਔਰ ਨਾਲ ਤੁਹਾਡੇ ਚੈਨਲ ਦੇ ਉੱਤੇ ਇੱਕ ਬੈਸਟ ਆਫਰ ਲਾਂਚ ਕਰ ਰਹੇ ਆ ਜੋ ਹਲੇ ਤੱਕ ਕਿਸੇ ਨੇ ਨਹੀਂ ਦਿੱਤਾ।
ਜੀ।
ਉਹ ਬੈਸਟ ਆਫਰ ਇਹ ਆ ਭਰਾ ਜੀ, ਕੋਈ ਵੀ ਬੰਦਾ ਪੰਜਾਬ ਦੇ ਵਿੱਚ ਬੈਠਾ ਕਿਤੇ ਵੀ ਮੈਨੂੰ ਇਹਨਾਂ ਨਵੇਂ ਮਾਡਲਾਂ ਦਾ ਆਰਡਰ ਕਰੂਗਾ, ਉਹਨੂੰ ਆਲ ਪੰਜਾਬ ਡਿਲੀਵਰੀ ਫ੍ਰੀ ਹੈ।
ਓਕੇ ਜੀ।
ਕੋਈ ਖਰਚਾ ਨਹੀਂ ਇਸ ਵਾਰ। ਜਿੱਥੇ ਵੀ ਸਕੂਟਰੀ ਤੁਸੀਂ ਪੰਜਾਬ ਦੇ ਕੋਨੇ 'ਚ ਜਿਹੜੇ 'ਚ ਮਰਜ਼ੀ ਮੰਗੋ, ਅਸੀਂ ਭੇਜਾਂਗੇ, ਪਰ ਬਸ ਇੱਕੋ ਹੀ ਸ਼ਰਤ ਆ ਵੀ ਸਕੂਟਰੀਆਂ ਤਿੰਨ ਕਰ ਲਿਓ, ਭੇਜਾਂਗੇ ਅਸੀਂ ਫ੍ਰੀ, ਖਰਚਾ ਕੋਈ ਨਹੀਂ, ਟਰਾਂਸਪੋਰਟ ਚਾਰਜਸ ਜ਼ੀਰੋ ਨੇ, ਠੀਕ ਹੈ, ਡਿਲੀਵਰੀ ਫ੍ਰੀ ਹੈ।
ਇਹ ਫਿਰ ਭਾਜੀ ਇਹ ਦੇਣਾ ਕੀ ਰੇਟ ਤੇ ਆ ਜੀ ਇਹ ਜਿਹੜਾ ਸਕੂਟਰ ਆ?
ਰੇਟ ਦਿੰਨੇ ਆ ਜਨਾਬ, ਐਦੋਂ ਗਾਹਾਂ ਲਈ ਆਪਾਂ ਨਹੀਂ ਕਿਹਾ ਸੀ ਵੀ ਆਪਾਂ ਪਹਿਲਾਂ ਨਾਗਣੀਆਂ ਵੇਚੀਆਂ ਨੇ, ਹੁਣ ਤੁਹਾਨੂੰ ਨਾਗ ਵਾਲੇ ਪਾਸੇ ਵੀ ਲੈ ਕੇ ਆਉਣੇ ਆ, ਉਧਰ ਵੀ ਆ ਜਾਓ। ਸਰ ਇਹ ਆ ਗਿਆ ਨਵਾਂ ਨਾਗ ਦਾ ਬੱਚਾ, ਇਹਨੂੰ ਵੀ ਆਪਾਂ 90 100 ਚੱਲਦਾ ਕਰਤਾ। ਕਿਸੇ ਕੰਪਨੀ ਨੇ ਬੜੇ ਟੈਂਕ ਦੇ ਵਿੱਚ ਬੜੀ 45 ਇੰਚ ਦੀ ਬੈਟਰੀ ਨਾਲ ਇਹਨੂੰ ਲਾਂਚ ਨਹੀਂ ਕੀਤਾ, ਆਪਾਂ ਕਰਤਾ। ਬੈਟਰੀ ਤੁਹਾਨੂੰ ਦਿਖਾ ਚੁੱਕੇ ਆ, ਇਹਦੇ ਵੀ ਬੜੇ ਵਾਜਬ ਰੇਟ ਨੇ। ਇਹ ਦੋਨੋਂ ਮਾਡਲ ਆਫਰ ਦੇ ਵਿੱਚ ਨੇ, ਇਹ ਨਾਗ ਦਾ ਬੱਚਾ ਤੇ ਇਹ ਨਾਗ ਦੀ ਬੱਚੀ। ਠੀਕ ਹੈ ਜੀ। ਦੋਨੇ ਮਾਡਲਾਂ ਦੇ ਵਿੱਚ ਆਫਰ ਚੱਲ ਰਿਹਾ, 64,500 ਰੁਪਏ ਦੇ ਵਿੱਚ ਮਾਡਲ ਮਿਲਣਾ ਹੈ।
ਓਕੇ ਜੀ।
ਡਿਲੀਵਰੀ ਆਲ ਪੰਜਾਬ ਫ੍ਰੀ ਹੈ, ਕੋਈ ਐਕਸਟਰਾ ਚਾਰਜੇਸ ਨਹੀਂ। 90 100 ਕਿਲੋਮੀਟਰ 120 ਤੱਕ ਚੱਲ ਸਕਦੇ ਆ, 90 ਤਾਂ ਚੱਲਦਾ ਚੱਲਦਾ 120 130 ਦੀ ਮਾਈਲੇਜ ਵੀ ਆ ਸਕਦੀ ਹੈ, ਉਹ ਤੁਹਾਡੇ ਡਰਾਈਵ ਮੋਡ ਤੇ ਡਿਪੈਂਡ ਕਰਦਾ ਕਿਵੇਂ ਆ।
ਜੀ।
ਬੜੀ ਬੈਟਰੀ ਆਊਗੀ, 6 ਬੈਟਰੀਆਂ ਲੱਗੀਆਂ ਹੋਣਗੀਆਂ, 1 ਸਾਲ ਦੀ ਗਾਰੰਟੀ ਵਾਰੰਟੀ ਦੇਵਾਂਗੇ। ਠੀਕ ਹੈ ਜੀ, ਕੋਈ ਵੀ ਪਾਰਟ ਦੀ ਲੋੜ ਹੋਈ ਫੋਨ ਕਰੋ, WhatsApp ਕਰੋ, ਤੁਹਾਨੂੰ ਪਹੁੰਚੂਗਾ। ਔਰ ਸਾਡਾ ਜਿਹੜਾ ਨੰਬਰ ਹੈ ਉਹ ਚੱਲ ਰਿਹਾ 90412 0200। ਆਪਣੇ 2025 ਦੇ ਜੀ ਦੋ ਮਾਡਲ ਹੋਰ ਨੇ ਜੋ ਨਵੇਂ ਮਾਡਲ।
ਮਤਲਬ ਨਵੇਂ ਸਾਲ 'ਚ ਨਵੇਂ ਮਾਡਲ।
ਇਹ ਵਾਲਾ ਨਵਾਂ ਮਾਡਲ ਹੈ ਜੀ, ਇਹ ਏਲੀਅਨ ਮਾਡਲ ਹੈ ਸਾਡਾ।
ਏਲੀਅਨ?
ਹਾਂ, ਏਲੀਅਨ ਟਾਈਪ ਮਾਡਲ ਹੈ ਇਹ। ਦੂਰੋਂ ਵੀਡੀਓ 'ਚ ਚੈੱਕ ਕਰਕੇ ਦੇਖੋ, ਕਹਿੰਦੇ ਨੇ ਧਰਤੀ ਤੇ ਉਤਰਿਆ ਆਇਆ, 2025 'ਚ ਵੀਡੀਓ ਚੱਲ ਰਹੀ ਹੈ ਨਾ, ਅਸੀਂ ਬਣਾ ਹੀ ਦਿੱਤਾ। ਉਹ ਕਹਿੰਦੇ ਉਤਰਿਆ ਆਇਆ ਸਾਡੇ ਕੋਲੇ ਆ। ਜੇ ਕਿਸੇ ਨੂੰ ਲੋੜ ਹੋਈ ਪੰਜਾਬ 'ਚ ਕਿਸੇ ਨੇ ਆਪਣੇ ਘਰੇ ਏਲੀਅਨ ਰੱਖਣਾ ਤਾਂ ਸਾਥੋਂ ਲੈ ਸਕਦਾ। ਠੀਕ ਹੈ ਜੀ, ਵਿਦ 45 ਇੰਚ ਦੀ ਬੈਟਰੀ ਦੇ ਨਾਲ, ਠੀਕ ਹੈ ਜੀ, ਜੋ ਬੜੀ ਬੈਟਰੀ ਹੈ, ਔਰ 5 ਐਂਪੀਅਰ ਦਾ ਇਹਦਾ ਚਾਰਜਰ ਹੋਊਗਾ ਜੀ। ਇਹ ਚਾਰਜਰ ਦੀ ਕੁਆਲਿਟੀ ਤੁਹਾਨੂੰ ਦਿਖਾਤੀ, ਘੱਟੋ ਘੱਟ 4 ਤੋਂ 5000 ਰੁਪਏ ਦਾ ਓਰੀਜਨਲ ਚਾਰਜਰ ਹੈ ਜੀ, ਕਾਪੀ 'ਚ ਨਹੀਂ ਫਸਣਾ ਆਪਾਂ ਕਿਸੇ ਚੋਂ। ਸਪੀਡ ਉਹੀ 90 ਪਲੱਸ ਕਿਲੋਮੀਟਰ ਦੇ ਵਿੱਚ ਜਾਣਾ, ਡਿਲੀਵਰੀ ਉਵੇਂ ਹੀ ਫ੍ਰੀ ਹੈ, ਠੀਕ ਹੈ, ਆਲ ਪੰਜਾਬ, ਪਰ ਪ੍ਰਾਈਸ ਇਹਦੀ ਵੱਧ ਹੈ। ਜਿਹੜਾ ਇਹ ਏਲੀਅਨ ਆ ਜੀ, ਇਹ ਕਿਸੇ ਹੋਰ ਗ੍ਰਹਿ ਤੋਂ ਮੰਗਾਇਆ ਨਾ, ਕਹਿੰਦੇ ਨੇ, ਕਹਿੰਦੇ ਜੇ ਕਿਤੇ ਆਵਾਜ਼ ਭੇਜਣੀ ਆ ਤਾਂ 20 ਸਾਲ ਲੱਗ ਜਾਂਦੇ ਆ, ਤਾਂ ਇਹਨੂੰ ਮੰਗਾਉਣ ਤੇ ਤਾਂ ਪਤਾ ਨਹੀਂ ਕਿੰਨੇ ਸਾਲ ਲੱਗੇ ਸਾਨੂੰ। ਇਹਦਾ ਰੇਟ ਥੋੜਾ ਜਿਹਾ ਦੂਸਰੇ ਮਾਡਲ ਨਾਲੋਂ ਮਹਿੰਗਾ, ਇਹ 67,500 ਰੁਪਏ ਦੇ ਵਿੱਚ ਹੈ। ਡਿਲੀਵਰੀ ਆਲ ਪੰਜਾਬ ਫ੍ਰੀ ਹੈ, ਜਦੋਂ ਮਰਜ਼ੀ ਤੁਸੀਂ ਆਰਡਰ ਪਾ ਸਕਦੇ ਹੋ। ਔਰ ਸਾਡਾ ਇਹ ਆ ਗਿਆ ਜੀ ਨਾਗ, ਇੱਕ ਉਹ ਪਾਸੇ ਖੜਾ ਰਹਿ ਗਿਆ ਸੀ, ਇਹਨੂੰ ਵੀ ਤਿਆਰ ਕਰਤਾ। ਇਹਨੂੰ ਵੀ ਅਸੀਂ ਵੱਡੇ ਟੈਂਕ ਦੇ ਵਿੱਚ ਦੇਤਾ, 90 100 ਪਲੱਸ ਦੀ ਐਵਰੇਜ ਦੇ ਵਿੱਚ ਦਿੱਤਾ ਇਸ ਨੂੰ। ਬੜੀ ਬੈਟਰੀ ਇਸ ਦੇ ਵਿੱਚ ਮਿਲਣੀ ਹੈ, 1 ਸਾਲ ਦੀ ਗਾਰੰਟੀ ਵਾਰੰਟੀ, 6 ਬੈਟਰੀਆਂ ਮਿਲਣੀਆਂ। ਪ੍ਰਾਈਸ ਉਹੀ ਰਹਿਣਾ ਜੀ, ਇਹ 65,000 ਰੁਪਏ ਦਾ ਜੀ। 500 ਰੁਪਏ ਦਾ ਫਰਕ ਆ ਗਿਆ ਉਸ ਮਾਡਲ।
ਮਤਲਬ ਜਿੰਨੇ ਮਾਡਲ ਨੇ ਸਾਰਿਆਂ ਦੀ ਰੇਂਜ ਵਧਾਤੀ।
ਵਧਾਤੀ ਜੀ, ਸਾਰੇ ਮਾਡਲਾਂ ਨੂੰ ਅਪ ਟੂ ਡੇਟ ਕਰਤਾ। ਪੁਰਾਣਿਆਂ ਚੋਂ ਨਿਕਲ ਜਾਓ। ਮੈਂ ਪੰਜਾਬੀਆਂ ਨੂੰ ਕਹਿੰਦਾ ਬਾਈ ਜੀ, ਨਾ ਉਹ 20 30 ਵਾਲੀਆਂ ਸਕੂਟਰੀਆਂ ਦੇ ਚੱਕਰਾਂ 'ਚ ਰਹੋ ਹੁਣ। ਕਬਾੜ ਵੇਚਣਾ ਬੰਦ ਕਰ ਦਿਓ, ਖਰੀਦਣਾ ਬੰਦ ਕਰ ਦਿਓ, ਕੁਆਲਟੀਆਂ ਦੇ ਮਗਰ ਆ ਜਾਓ। ਵੱਡੀਆਂ ਵੱਡੀਆਂ ਕੰਪਨੀਆਂ ਨੂੰ ਮਾਤ ਦੇਣ ਵਾਸਤੇ ਅਸੀਂ ਬੈਠੇ ਆ ਹੁਣ। ਜੋ ਕਹਿੰਦੇ ਸੀ 1.5 ਲੱਖ ਦੀ ਸਕੂਟਰੀ ਦਿੰਨੇ ਆ ਜੀ, 100 ਚੱਲੂ, ਇੱਥੇ ਭਰਾ ਨੇ ਹੁਣ ਤੁਹਾਡੇ ਵਾਸਤੇ ਅੱਜ 49,000 ਰੁਪਏ ਦੀ ਸਕੂਟਰੀ ਕਰਤੀ ਜੀ। ਦੱਸੋ ਹੋਰ ਕੀ ਰਹਿ ਗਿਆ? ਜਿੰਨਾ ਤੁਹਾਡਾ ਭਲਾ ਹੋ ਸਕਦਾ ਕਰ ਰਹੇ ਆ। ਜੁੜੇ ਰਹੋ ਸਾਡੇ ਨਾਲ, ਸਾਡੇ ਚੈਨਲ ਨਾਲ, ਔਰ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ, ਕਮੈਂਟ ਜਰੂਰ ਕਰੋ। ਅਗਰ ਕੋਈ ਸੋਧ ਕਰਨੀ ਚਾਹੁੰਦੇ ਹੋ ਤਾਂ ਮੇਰਾ ਪਰਸਨਲ ਨੰਬਰ ਦਿੱਤਾ ਵਾ, 9041202200। ਦੋ ਨੰਬਰ ਤੁਹਾਡੇ ਕੋਲੇ ਸਕਰੀਨ ਤੇ ਹੋਰ ਚੱਲਣਗੇ। ਬਹੁਤ ਵਧੀਆ ਆਫਰ ਹੈ, ਸਟਾਕ ਲਿਮਟਿਡ ਹੈ, ਵਾਰੀ-ਵਾਰੀ ਕਹਿੰਦਾ, ਅਗਰ ਜਿਹਨੂੰ ਵੀ ਰਿਕੁਆਇਰਮੈਂਟ ਆ ਉਹ ਆਰਡਰ ਪਾ ਸਕਦਾ। ਡਿਲੀਵਰੀ ਤੁਹਾਡੇ ਘਰੇ ਆਊਗੀ, ਕੰਡੀਸ਼ਨ ਉਹੀ ਰਹਿਣੀ ਹੈ, 5000 ਰੁਪਏ ਪਾਣਾ, ਗੱਡੀ ਤੁਹਾਡੇ ਗੇਟ ਤੇ, ਉਦੋਂ ਪੇਮੈਂਟ ਦੇਣੀ ਹੈ, ਡਿਲੀਵਰੀ ਫ੍ਰੀ ਹੈ।
ਓਕੇ ਜੀ।
ਠੀਕ ਹੈ ਜੀ, ਕੋਈ ਪੈਸਾ ਨਹੀਂ, ਕੋਈ ਇਹਦੇ ਵਿੱਚ ਇਹ ਨਹੀਂ ਕੰਪਨੀ ਦੇ ਅਕਾਊਂਟ 'ਚ ਮੇਰੇ 'ਚ ਪੈਸੇ ਆਣੇ ਆ। ਜੇ ਕੋਈ ਭਰਾ ਡੀਲਰਸ਼ਿਪ ਦੇ ਵਿੱਚ, ਫਿਰ ਲਾਸਟ, ਕੋਈ ਭਰਾ ਡੀਲਰਸ਼ਿਪ ਲੈਣੀ ਚਾਹੁੰਦਾ, ਆਲ ਪੰਜਾਬ, ਆਲ ਇੰਡੀਆ, ਜਦੋਂ ਮਰਜ਼ੀ ਨਿਸ਼ਚਿੰਤ ਹੋ ਕੇ ਫੋਨ ਕਰੋ, ਤੁਹਾਨੂੰ ਸਟਾਕ ਪੂਰਾ ਪ੍ਰੋਵਾਈਡ ਕੀਤਾ ਜਾਊਗਾ, ਹਰ ਇੱਕ ਸਰਵਿਸ ਪ੍ਰੋਵਾਈਡ ਕੀਤੀ ਜਾਊਗੀ। ਸਾਰੇ ਤਰ੍ਹਾਂ ਦਾ ਸਪੇਅਰ ਪਾਰਟ ਦੀ ਅਵੇਲੇਬਿਲਟੀ ਆ ਗਈ ਜੀ। ਕਿਸੇ ਵੀਰ ਨੂੰ ਕੋਈ ਮੋਟਰ ਚਾਹੀਦੀ ਹੋਊ, ਮੋਟਰਾਂ ਵਾਧੂ ਆਈਆਂ ਪਈਆਂ ਨੇ, 10 ਇੰਚੀ, 12 ਇੰਚੀ, ਕੋਈ ਟਾਇਰਾਂ ਦੀ ਰਿਕੁਆਇਰਮੈਂਟ ਆ, ਸ਼ੌਕਰਾਂ ਦੀ ਆ, ਸਾਰਾ ਸਪੇਅਰ ਪਾਰਟ ਅਵੇਲੇਬਲ ਆ। ਜਿੰਨਾ ਮਰਜ਼ੀ ਸਪੇਅਰ ਪਾਰਟ ਲੈ ਲਓ, ਕੁਝ ਵੀ ਮੰਗ ਸਕਦੇ ਹੋ ਤੁਸੀਂ। ਹੁਣ ਇੱਥੇ ਜਿੰਨੇ ਵੀ ਆਪਣੇ ਮਾਡਲ ਆਉਂਦੇ ਨੇ, ਉਹਨਾਂ ਸਾਰੇ ਮਾਡਲਾਂ ਦੇ ਦਰਸ਼ਨ ਕਰਾ ਦਈਏ। ਸਾਰੇ ਮਾਡਲਾਂ ਦੀ ਅਸੀਂ ਰੇਂਜ ਵਧਾਤੀ, ਕਿਲੋਮੀਟਰਸ, ਪੈਸੇ ਨਹੀਂ, ਕਿਲੋਮੀਟਰ ਵਧਾਏ ਆ ਮਾਡਲਾਂ ਤੇ। ਮੈਂ ਕਹੂੰਗਾ ਵੀ ਇੱਕ ਵਾਰੀ ਬਰੀਕੀ ਨਾਲ ਧਿਆਨ ਮਾਰ ਲਓ, ਜੋ ਵੀ ਤੁਹਾਨੂੰ ਮਾਡਲ ਪਸੰਦ ਆਇਆ ਚੱਲਦੀ ਵੀਡੀਓ 'ਚ ਉਹਦਾ ਸਕਰੀਨਸ਼ਾਟ ਲੈ ਲਓ, ਸਾਨੂੰ ਕੰਟੈਕਟ ਕਰ ਲਓ, ਸਾਡੇ ਤੋਂ ਮੰਗ ਲਓ ਵੀ ਇਹਦਾ ਕੀ ਰੇਟ ਹੈ, ਅਸੀਂ ਤੁਹਾਨੂੰ ਪ੍ਰੈਫਰ ਕਰਾਂਗੇ। ਜੋ ਵੀ ਮਾਡਲ ਸਾਡੇ ਤੋਂ ਤੁਸੀਂ ਮੰਗਵਾਓਗੇ, ਉਹਦੀ ਆਲ ਇੰਡੀਆ ਤਾਂ ਅਸੀਂ ਡਿਲੀਵਰੀ ਨਹੀਂ ਦੇ ਸਕਦੇ, ਸਾਡੀ ਮਜਬੂਰੀ ਸੀ ਕਿ ਦੂਰ ਬਹੁਤ ਹੈ। ਪੰਜਾਬ ਦੇ ਵਿੱਚ ਜਿੰਨੀ ਵੀ ਡਿਲੀਵਰੀ ਆ ਅਸੀਂ ਫ੍ਰੀ ਦੇਵਾਂਗੇ, ਕੋਈ ਮਰਜ਼ੀ ਮਾਡਲ ਮੰਗਾ ਲਓ ਸਾਡੇ ਤੋਂ। ਠੀਕ ਹੈ ਜੀ, ਮਾਡਲਾਂ ਦੇ ਵਿੱਚ ਤੁਸੀਂ ਸਾਰਿਆਂ ਦੇ ਵਿੱਚ ਬਰੀਕੀ ਨਾਲ ਚੈੱਕ ਕਰ ਲਓ ਇੱਕ ਵਾਰੀ ਫੇਰ, ਕਲਰ ਵਾਈਜ਼ ਕਲਰ ਸਾਰੇ ਹੈਗੇ ਨੇ। ਠੀਕ ਹੈ ਜੀ, ਇਹ ਜਿਵੇਂ ਜ਼ਵੀਲੋ ਦੇ ਵਿੱਚ ਆ ਰਿਹਾ ਸਾਡਾ ਬਲਿੰਕ ਪਲੱਸ ਮਾਡਲ ਆ ਗਿਆ। ਠੀਕ ਹੈ ਜੀ, ਇਹ ਅਗਲਾ ਮਾਡਲ ਆ ਗਿਆ, ਲੈਜੈਂਡ ਆ ਗਿਆ, ਫੈਂਟਮ ਆ ਗਿਆ, ਉਸ ਤੋਂ ਬਾਅਦ ਫਿਊਜ਼ਨ ਮਾਡਲ ਆ ਗਿਆ। ਆਜੋ, ਅੰਦਰ ਵੀ ਆਪਣੇ ਕੋਲੇ ਬੜੇ ਮਾਡਲ ਖੜੇ ਨੇ, ਡਿਜ਼ਾਈਨ ਖੜੇ ਨੇ ਸਾਰੇ ਮਾਡਲਾਂ ਦੇ ਅੰਦਰ ਵੀ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਚੈੱਕ ਕਰਵਾ ਦਈਏ ਇੱਕ ਵਾਰੀ ਵੀ ਕਿਹੜੇ ਕਿਹੜੇ ਮਾਡਲ ਆਪਣੇ ਹੈਗੇ ਨੇ। ਇਹ ਬੜੇ ਮਾਡਲ ਆ ਗਏ ਸਾਡੇ ਸਾਰੇ।
ਓਕੇ ਜੀ।
ਠੀਕ ਹੈ ਜੀ, ਬੜੀਆਂ ਮੋਟਰਾਂ ਨੇ ਇਹਦੇ ਵਿੱਚ, ਕਲਰ ਬੜੇ ਸੋਹਣੇ ਬਣਾਏ ਆ ਅਸੀਂ, ਕਲਰ ਦੀ, ਪੇਂਟ ਦੀ ਕੁਆਲਿਟੀ ਬੜੀ ਜ਼ਬਰਦਸਤ ਦੇਵਾਂਗੇ ਇਸ ਵਾਰ ਤੁਹਾਨੂੰ ਅਸੀਂ।
ਓਕੇ ਜੀ।
ਤੁਸੀਂ ਕਹੋਗੇ ਵੀ ਵਾਕਿਆ ਹੀ ਪੇਂਟ ਕੁਆਲਿਟੀ ਬੜੀ ਸੋਹਣੀ ਹੈ, ਮਤਲਬ ਹਰ ਇੱਕ ਮਾਡਲ ਦੇ ਵਿੱਚ ਬੜੀ ਸ਼ਾਈਨਿੰਗ ਆਏਗੀ ਤੁਹਾਨੂੰ, ਕੋਈ ਡਲ ਪੇਂਟ ਨਹੀਂ ਮਿਲੂਗਾ ਇਸ ਵਾਰ।
ਜੀ।
ਬਹੁਤ ਅਪਡੇਟ ਕੀਤਾ ਹਰ ਇੱਕ ਮਾਡਲ ਨੂੰ, ਹਰ ਇੱਕ ਕਲਰ ਨੂੰ, ਹਰ ਇੱਕ ਡਿਜ਼ਾਈਨ ਨੂੰ, ਹਰ ਇੱਕ ਗ੍ਰਾਫਿਕ ਨੂੰ, ਬੜਾ ਬਰੀਕੀ ਨਾਲ ਕੰਮ ਕੀਤਾ ਗਿਆ ਹਰੇਕ ਮਾਡਲ ਦੇ ਉੱਪਰ। ਜਦੋਂ ਤੁਸੀਂ ਹੁਣ ਇਹ ਕੋਈ ਗੱਡੀ ਖਰੀਦੋਗੇ ਤਾਂ ਦੇਖੋ ਮੌਕਾ ਹੈ, ਹੁਣ ਬੱਚਿਆਂ ਦੀਆਂ ਟਿਊਸ਼ਨਾਂ ਸ਼ੁਰੂ ਹੋ ਜਾਣਗੀਆਂ, ਪੇਪਰ ਸ਼ੁਰੂ ਹੋ ਜਾਣਗੇ, ਚਲਾਨਾਂ ਤੋਂ ਵੀ ਬਚੋ। ਔਰ ਜ਼ਿਆਦਾ ਦੂਰ ਨਹੀਂ ਹੈਗੇ, ਪੰਜਾਬ 'ਚ ਹੀ ਬੈਠੇ ਆ, ਘਰਾਂ ਦੇ ਵਿੱਚ ਹੀ ਬੈਠੇ ਆ, ਪੰਜਾਬ ਦੇ ਆ, ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰਹਿਣ ਦਿਓ, ਆਪਾਂ ਬਾਹਰ ਨਹੀਂ ਭੇਜਣਾ। ਐਵੇਂ ਹਰਿਆਣੇ ਹਿਮਾਚਲ ਵਾਲੇ ਹਰਿਆਣੇ ਵਾਲੇ ਆ ਗਏ, ਰਾਜਸਥਾਨ 'ਚੋਂ ਆ ਗਏ, ਇਧਰੋਂ ਆ ਗਏ, ਆਪਾਂ ਨਹੀਂ ਜਾਣ ਦੇਣਾ। ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰੱਖਾਂਗੇ ਵੀਰੇ। ਯਾਦ ਰੱਖਿਓ, ਗੋਇਲੀ ਬਾਈਕ ਮਹਿਰਾਜ, 90412 02200। ਔਰ ਸਾਡੀ ਇਸ ਵੀਡੀਓ ਨੂੰ ਫੇਰ ਕਹਿੰਦਾ ਲਾਈਕ ਐਂਡ ਸ਼ੇਅਰ ਕਰਨਾ।
ਸਿਰਫ 50,000 ਦੀ ਸਕੂਟਰੀ, ਲੱਖ ਦੀਆਂ ਦੋ, ਡਿਲੀਵਰੀ ਫ੍ਰੀ ਪੂਰੇ ਪੰਜਾਬ ਦੇ ਵਿੱਚ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।